ਸੁਖਮਨੀ ਸਾਹਿਬ ਪੜ੍ਹਨ ਵਾਲਿਓ, ਸੁਖਮਨੀ ਸਾਹਿਬ ਪੜ੍ਹ ਕੇ ਵੀ ਜੇਕਰ ਰਸ ਨਹੀਂ ਬਣਿਆ ਤੇ ਯਕੀਨਨ ਤੁਸੀਂ ਇਹ ਗਲਤੀ ਕਰ ਰਹੇ ਹੋ, ਮੰਨੋ ਚਾਹੇ ਨਾ ਮੰਨੋ। ਕਿਹੜੀ ਗਲਤੀ ਹੈ, ਇਹ ਦੱਸਣ ਤੋਂ ਪਹਿਲਾਂ ਰਿਕੁਐਸਟ ਕਰਾਂਗਾ, ਵੀਡੀਓ ਨੂੰ ਸੇਵ ਕਰ ਲਿਓ, ਹੋ ਸਕਦਾ ਆ ਅੱਜ ਨਹੀਂ ਤਾਂ ਕੱਲ੍ਹ ਨੂੰ ਕੰਮ ਆਵੇ, ਜਾਂ ਕਿਸੇ ਐਸੇ ਜੀਵ ਨਾਲ ਸ਼ੇਅਰ ਕਰ ਦਿਓ ਜਿਹੜਾ ਤੁਹਾਨੂੰ ਲੱਗੇ ਕਿ ਹਾਂ, ਉਹ ਵੀ ਇਸ ਗਲਤੀ ਦੇ ਵਿੱਚ ਫਸਿਆ ਹੋਇਆ ਹੈ। ਆਪਾਂ ਅਕਸਰ ਹੀ ਕਹਿੰਦੇ ਆ ਇਸ ਗੱਲ ਨੂੰ ਕਿ ਆਪਾਂ ਕੇਵਲ ਪੜ੍ਹਨ ਤੱਕ ਸੀਮਿਤ ਆ, ਆਪਾਂ ਬੁੱਝਿਆ ਹੀ ਨਹੀਂ। ਜੇ ਬੁੱਝਿਆ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਣਾ ਸੀ, ਕਿਉਂਕਿ ਇਹਨਾਂ ਸਵਾਲਾਂ ਦੇ ਜਵਾਬ ਤਾਂ ਗੁਰਬਾਣੀ ਗੁਰੂ ਜੀ ਆਪ ਸਾਨੂੰ ਦੇ ਹੀ ਰਹੇ ਨੇ। ਸੁਖਮਨੀ ਸਾਹਿਬ ਪੜ੍ਹਨ ਵਾਲਿਆ, ਇਸ ਤੇ ਗੌਰ ਤੇ ਕਰ। ਜਦੋਂ ਹੁਣ ਪੜ੍ਹੋ, ਤੁਸੀਂ ਵੀ ਇਸ ਪੰਕਤੀ ਤੇ ਰੁਕ ਜਾਇਓ, ਠਹਿਰ ਜਾਇਓ, ਧਿਆਨ ਨਾਲ ਪੜ੍ਹਿਓ, ਸਮਝਿਓ ਇਸ ਨੂੰ। ਕਿਹੜੀ ਪੰਕਤੀ ਹੈ, ਸੁਣੋ ਹੁਣ ਧਿਆਨ ਨਾਲ। ਕਹਿੰਦੇ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕਹਿੰਦੇ, ਕੋਈ ਫਲ ਦੀ ਇੱਛਾ ਰੱਖ ਕੇ ਨਾ ਪੜ੍ਹ। ਜੇ ਅਸੀਂ ਫਲ ਦੀ ਇੱਛਾ ਰੱਖ ਕੇ ਕਰ ਰਹੇ ਹਾਂ ਤੇ ਸਮਝੋ ਕਿ ਅਸੀਂ ਕੋਈ ਨਾ ਕੋਈ ਤੋਲ ਮੋਲ ਕਰ ਰਹੇ ਹਾਂ, ਅਸੀਂ ਕੋਈ ਨਾ ਕੋਈ ਬਿਜ਼ਨਸ ਕਰ ਰਹੇ ਹਾਂ ਕਿ ਮੈਂ ਕਰ ਰਿਹਾ, ਤੂੰ ਬਦਲੇ ਦੇ ਵਿੱਚ ਮੈਨੂੰ ਇਹ ਦੇ ਦੇ, ਮੇਰਾ ਇਹ ਵਾਲਾ ਕੰਮ ਸਵਾਰ ਦੇ। ਸਭ ਕੁਝ ਕੀਤੇ ਕਰਾਏ ਤੇ ਅਸੀਂ ਆਪ ਹੀ ਪੋਚਾ ਮਾਰ ਦਿੰਨੇ ਆਂ। ਕਿਉਂ? ਕਿਉਂਕਿ ਪੜ੍ਹਨ ਤੱਕ ਸੀਮਿਤ ਆ, ਸਮਝਿਆ ਹੀ ਨਹੀਂ। ਅਗਲੇ ਵੀ ਪੜ੍ਹਨ ਤੇ ਲਾ ਕੇ ਆਪਣੇ ਪੈਸੇ ਬਣਾ ਕੇ ਨਿਕਲ ਜਾਂਦੇ ਆ। ਫਸਦਾ ਕੌਣ ਹੈ? ਆਪ ਅਸੀਂ। ਜੀਵਨ ਕਿਹਦਾ ਖਰਾਬ ਹੋਇਆ? ਸਾਡੇ ਆਪਣੇ ਦਾ। ਕੀਤਾ ਵੀ ਤੇ ਮਿਲਿਆ ਵੀ ਕੁਝ ਨਾ। ਇਸ ਗੱਲ ਨੂੰ ਸਮਝੋ, ਵਿਚਾਰੋ, ਸੋਚੋ, ਭੱਜੋ ਨਾ, ਜੀਵਨ ਦੇ ਵਿੱਚ ਲਾਗੂ ਵੀ ਕਰੋ, ਫਿਰ ਬਣੇਗਾ ਰਸ। ਕਿਉਂ? ਜਦੋਂ ਗੱਲਾਂ ਸਮਝਣ ਆਉਣ ਲੱਗਣਗੀਆਂ, ਫਿਰ ਜੀਵਨ ਵੀ ਸੌਖਾ ਤੇ ਸੁਖਾਲਾ ਹੋ ਜਾਏਗਾ। ਤੇ ਇਹ ਗਲਤੀ ਬਿਲਕੁਲ ਨਾ ਕਰਿਓ। ਨਿਸਵਾਰਥ ਹੋ ਕੇ, ਕੋਈ ਤੋਲ ਮੋਲ ਕਰਕੇ ਨਹੀਂ, ਕੁਛ ਮੰਗ ਰੱਖ ਕੇ ਨਹੀਂ, ਬਸ ਬੈਠੋ ਤੇ ਆਨੰਦ ਲਵੋ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਫਿਰ ਦੇਖਿਓ ਆਨੰਦ ਕਿਵੇਂ ਬਣਦਾ ਆ।